ਪਹੁੰਚੇ ਯੋਧੇ ਤੇ ਮੇਰੀਓ ਭੈਣੋ, ਸਭ ਤੋਂ ਪਹਿਲਾਂ ਬੁਲਾਓ ਫਤਿਹ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਕੀ ਆ, ਅੱਜ ਆਪਾਂ ਕਿਉਂ ਆਏ ਆ, ਇਹ ਮੇਰੇ ਤੋਂ ਪਹਿਲੇ ਬੁਲਾਰਿਆਂ ਨੇ। ਆਵਾਜ਼ ਆਉਂਦੀ ਹੈ ਤੁਹਾਡੇ ਕੋਲ? ਕੋਈ ਥੋੜਾ ਬਾਹਰ ਨੂੰ ਤੁਹਾਡਾ। ਮਸਲੇ ਦੀ ਜਾਣਕਾਰੀ ਤੁਸੀਂ ਆਪ ਹੀ ਹੱਡੀ ਹੰਢਾਈ ਆ, ਡੇਢ ਸਾਲ ਜਾਣਦੇ ਹੋ। ਅੱਜ ਆਪਾਂ ਕਿਉਂ ਆਏ ਸੀ, ਇਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਹੋਈ ਆ, ਕਿਉਂਕਿ ਪਿਛਲੀ ਜਦੋਂ ਆਪਾਂ ਜਲੰਧਰ ਜਾਣ ਦਾ ਫੈਸਲਾ ਕੀਤਾ ਸੀ ਤਾਂ ਚੰਡੀਗੜ੍ਹ ਤੱਕ ਤਾਰਾਂ ਖੜਕੀਆਂ, ਜਿੱਥੇ ਜਿਮਨੀ ਚੋਣ ਸੀ, ਜਿੱਥੇ ਮੁੱਖ ਮੰਤਰੀ ਦਾ ਆਪਾਂ ਘਰ ਘੇਰਨਾ ਸੀ। ਤਾਂ ਇੰਟੈਲੀਜੈਂਸੀ ਫੋਨ ਕਰਕੇ ਪੁੱਛਦੀ ਆ, ਪ੍ਰਧਾਨ ਜੀ ਉੱਥੇ ਕੀ ਕਰੋਗੇ? ਮੈਂ ਕਿਹਾ ਜੀ ਘਸਮਾਨ ਪਾਵਾਂਗੇ ਜਲੰਧਰ ਦੇ ਵਿੱਚ। ਕਿਹੜੇ ਰੂਟ ਜਾਓਗੇ? ਮੈਂ ਕਿਹਾ ਸਾਨੂੰ ਨਹੀਂ ਪਤਾ, ਅਸੀਂ ਮੌਕੇ ਤੇ ਦੇਖਾਂਗੇ। ਜਿਹੜੀ ਪੰਜਾਬ ਦੀ ਸਰਕਾਰ ਕੰਬ ਗਈ ਸੀ। ਉਹਨਾਂ ਨੇ ਗੱਲਬਾਤ ਕਰੀ। ਤਿੰਨ ਤਰੀਕ ਦੀ ਸ਼ਾਮ ਨੂੰ ਛੇ ਵਜੇ ਗੁਰਦੀਪ ਸਿੰਘ ਰਾਮਪੁਰਾ ਨੂੰ ਭੇਜਿਆ ਬਠਿੰਡੇ, ਜਿਹੜੇ ਸੁਰਿੰਦਰਪਾਲ ਜੀ ਪਰਮਾਰ ਨੇ, ਪੁਲਿਸ ਦੇ ਚੰਗੇ ਅਫਸਰ ਨੇ, ਉਹਨਾਂ ਨਾਲ ਗੱਲ ਹੋਈ। ਦੂਜੇ ਦਿਨ ਸਾਨੂੰ ਸੱਦਿਆ, ਦੋ ਥਾਵਾਂ ਤੇ ਮੀਟਿੰਗਾਂ ਹੋਈਆਂ। ਇੱਧਰ ਕੁਲਵੰਤ ਹੋਣੀ, ਮੱਖਣ ਹੋਣੀ ਡੀਸੀ ਨਾਲ ਇਸ ਮਸਲੇ ਨੂੰ ਡਿਸਕਸ ਕਰ ਰਹੇ ਸੀ। ਮੇਰੇ ਨਾਲ ਸਾਥੀ ਗੁਰਦੀਪ ਸੀ, ਬਠਿੰਡੇ ਦੀ ਟੀਮ ਸੀ ਤੇ ਅਸੀਂ ਉੱਥੇ ਡਿਸਕਸ।